ਸਾਡੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਯੂਨੀਵਰਸਿਟੀ ਪ੍ਰਸ਼ਾਸਨ ਕਰਦਾ ਕੀ? ਹੇਰਾ ਫੇਰੀ 420। ਯੂਨੀਵਰਸਿਟੀ ਪ੍ਰਸ਼ਾਸਨ ਕਰਦਾ ਕੀ? ਹੇਰਾ ਫੇਰੀ 420। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਸਾਡੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ।
ਹਾਂਜੀ, ਕੀ ਨਾਮ ਤੁਹਾਡਾ?
ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ, ਕੀ ਮਸਲਾ ਹੈ? ਕਿਉਂ ਧਰਨਾ ਲਾਇਆ? ਕੀ ਮੰਗ ਆ ਤੁਹਾਡੀ?
ਮਸਲਾ ਇਹ ਹੈ ਕਿ ਅਸੀਂ ਪਿਛਲੇ ਲੰਬੇ ਸਮੇਂ ਤੋਂ 12 ਤੋਂ 15, 18 ਸਾਲ ਦੇ ਦਰਮਿਆਨ ਸਾਰੇ ਗਰੀਬ ਘਰਾਂ ਦੇ ਪਰਿਵਾਰਾਂ ਦੀ ਸਿਕਿਉਰਿਟੀ ਡਿਊਟੀਆਂ ਕਰਦੇ ਨੇ ਔਰ ਥੋੜ੍ਹੀਆਂ ਜਿਹੀਆਂ ਨਿਗੂਣੀਆਂ ਤਨਖਾਹਾਂ ਤੇ ਅਸੀਂ ਡਿਊਟੀਆਂ ਕਰਦੇ ਹਾਂ, ਜਿਨ੍ਹਾਂ ਨਾਲ ਸਾਡੇ ਘਰ ਦੇ ਜਿਹੜੇ ਪਾਲਣ ਪੋਸ਼ਣ ਹੈ, ਚੁੱਲ੍ਹਾ ਚ ਨਹੀਂ ਚੱਲਦਾ। ਤਾਂ ਸਾਨੂੰ ਲੰਮੇ ਸਮੇਂ ਤੋਂ ਲਿਖਤ ਤੋਂ ਬਾਅਦ ਯੂਨੀਵਰਸਿਟੀ ਨੇ ਸਾਨੂੰ ਥੋੜ੍ਹੀਆਂ ਨਿਗੂਣੀਆਂ ਤਨਖਾਹਾਂ ਤੇ ਰੱਖਿਆ ਹੋਇਆ। ਤਾਂ ਅਸੀਂ ਬਾਰ-ਬਾਰ ਮੰਗਾਂ ਕੀਤੀਆਂ ਕਿ ਸਾਨੂੰ ਇਹ ਸਾਡੀ ਤਨਖਾਹ ਵਧਾਈ ਜਾਵੇ, ਸਾਨੂੰ ਇੱਕ ਚੈਨਲ ਤੋਂ ਅੱਗੇ ਸਾਨੂੰ ਪ੍ਰਮੋਸ਼ਨ ਦਾ ਕੋਈ ਲਾਭ ਦਿੱਤਾ ਜਾਵੇ। ਇਹਨਾਂ ਨੇ ਲਿਖਤੀ ਰੂਪ ਸਾਨੂੰ ਦਿੱਤਾ ਵੀ ਸੀ 2018 ਦੇ ਪ੍ਰਮੋਟ ਦੇ ਮੁਤਾਬਕ ਕਿ ਤੁਹਾਨੂੰ 5 ਸਾਲ ਪੂਰੇ ਹੋਣ ਦੇ ਬਾਵਜੂਦ ਤੁਹਾਨੂੰ ਅਗਲੇ ਚੈਨਲ 'ਤੇ ਲਿਜਾਇਆ ਜਾਊ, ਤੁਹਾਡੀਆਂ ਤਨਖਾਹਾਂ 'ਚ ਵਾਧਾ ਕੀਤਾ ਜਾਊ। ਪਰ ਉਹ ਬਾਰ-ਬਾਰ ਲਿਖਣ ਦੇ ਬਾਵਜੂਦ ਸਾਡੀਆਂ ਤਨਖਾਹਾਂ 'ਚ ਕੋਈ ਵਾਧਾ ਨਹੀਂ ਕੀਤਾ ਗਿਆ ਤੇ ਸਾਨੂੰ ਉਹਨਾਂ ਤਨਖਾਹਾਂ ਤੇ ਮਜਬੂਰਨ ਧਰਨੇ ਲਾਉਣ ਲਈ ਮਜਬੂਰ ਹੋਣਾ ਪਿਆ।
ਕਿੱਥੇ ਕਿੱਥੇ ਲੱਗਿਆ ਤੁਹਾਡੇ ਧਰਨੇ, ਕਿੰਨੇ ਕੁ?
ਸਾਡੇ ਪਟਿਆਲਾ ਯੂਨੀਵਰਸਿਟੀ ਦੇ ਮੇਨ ਕੈਂਪਸ ਦੇ ਵਿੱਚ ਧਰਨਾ ਲੱਗਿਆ ਜੀ। ਪਿਛਲੇ ਲੰਬੇ ਜੋ 5-7, 5 ਦਿਨਾਂ ਤੋਂ ਲਗਾਤਾਰ ਧਰਨਾ ਜਾਰੀ ਹੈ ਤੇ ਤਲਵੰਡੀ ਸਾਬੋ ਦੇ ਵਿੱਚ ਮੇਨ ਜਿਹੜਾ ਗੁਰੂ ਕਾਸ਼ੀ ਦਾ ਕੈਂਪਸ ਹੈ, ਇਹਦੇ ਵਿੱਚ ਵੀ ਧਰਨਾ ਅਸੀਂ ਲਾਇਆ ਹੋਇਆ ਹੈਗਾ ਤੇ ਵੱਖੋ ਵੱਖਰੇ ਜਿਹੜੇ ਨੇੜੇ ਸਾਡੇ ਪੰਜ ਸੱਤ ਨੇੜੇ ਦੇ ਕੈਂਪਸ ਨੇ, ਉਹ ਵੀ ਸਾਥੀ ਸਾਡੇ ਨਾਲ ਆ ਕੇ ਸਹਿਯੋਗ ਕਰ ਰਹੇ ਨੇ।
ਤੇ ਇਹ ਫਿਰ ਕਦੋਂ ਤੱਕ ਜਾਰੀ ਰਹੂ ਤੁਹਾਡਾ ਧਰਨਾ?
ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਦਾ ਸਰਕਾਰ ਕੋਈ ਹਾਂ ਪੱਖੀ ਜਵਾਬ ਨਹੀਂ ਦਿੰਦੀ, ਸਾਨੂੰ ਸਮਰਥਨ ਦੀ ਆਸ ਨਹੀਂ ਦਿੰਦੀ, ਉਨੀ ਦੇਰ ਤੱਕ ਸਾਡਾ ਧਰਨਾ ਜਾਰੀ ਰਹੂਗਾ।
ਹਾਂਜੀ, ਕੀ ਨਾਮ ਤੁਹਾਡਾ?
ਤਰਸੇਮ ਸਿੰਘ ਸਰ।
ਤਰਸੇਮ, ਕੀ ਧਰਨਾ ਲਾਇਆ, ਕੀ ਮੰਗਾਂ ਤੁਹਾਡੀਆਂ?
ਸਰ, ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਅਸੀਂ ਡਿਊਟੀਆਂ ਕਰ ਰਹੇ ਹਾਂ। ਸਾਲ 2018, 9 ਅਕਤੂਬਰ 2018 ਨੂੰ ਇੱਕ ਸਿੰਡੀਕੇਟ ਹੋਈ ਸੀ ਸਾਡੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ। ਉਸ ਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ ਸੀ ਵੀ ਜੋ ਵੀ ਬੰਦੇ ਠੇਕੇਦਾਰੀ ਸਿਸਟਮ ਸੀਗੇ, ਉਹਨਾਂ ਨੂੰ 5 ਸਾਲ ਦੀ ਸੇਵਾ ਪੂਰੀ ਕਰਦਿਆਂ ਨੂੰ ਵੀ ਡੇਲੀ ਵੇਜ ਤੇ ਲਿਆ ਗਿਆ ਜੀ, ਜੋ ਕਿ ਸਾਨੂੰ ਇਸ ਦੇ 11 ਮਹੀਨੇ ਬਾਅਦ ਆਰਡਰ ਲੇਟ ਦਿੱਤੇ ਗਏ 19 ਸਤੰਬਰ 2019 ਨੂੰ ਜੀ। 11 ਮਹੀਨੇ ਤੋਂ ਸਾਨੂੰ ਆਰਡਰ ਹੀ ਲੇਟ ਦਿੱਤੇ ਗਏ, ਪਹਿਲੀ ਗੱਲ ਜੀ। ਉਸ ਤੋਂ ਬਾਅਦ ਅਸੀਂ ਪਰ ਜੋ ਸਿੰਡੀਕੇਟ ਦਾ ਫੈਸਲਾ ਹੋਇਆ ਸੀ ਵੀ ਜੋ ਸਾਨੂੰ ਮਾਣ ਭੱਤੇ, ਜੋ ਵੀ ਉਹਦੇ ਜਾਣੀ ਕਿ ਬੈਨੀਫਿਟ ਹੋਣਗੇ, ਸਾਨੂੰ 9 ਅਕਤੂਬਰ 2018 ਤੋਂ ਲਾਗੂ ਹੋਣਗੇ। ਅਸੀਂ ਹੁਣ ਪ੍ਰੋਪਰ ਚੈਨਲ ਪੂਰਾ ਕਰਕੇ 5 ਸਾਲ ਦੇ ਵਿੱਚ ਅਸੀਂ ਪ੍ਰਮੋਟ ਹੋਣਾ ਸੀ ਐਡਹੌਕ ਤੇ, ਉਹ ਸਾਨੂੰ ਨਹੀਂ ਕੀਤਾ। ਪਿਛਲੇ 3 ਮਹੀਨਿਆਂ ਤੋਂ ਅਸੀਂ ਯੂਨੀਵਰਸਿਟੀ ਦੇ ਅਥਾਰਟੀ ਨਾਲ ਰਾਬਤਾ ਕਾਇਮ ਕੀਤਾ ਹੋਇਆ ਜੀ, ਤੇ ਜੋ ਕਿ ਸਾਨੂੰ ਲਾਰਾ ਲੱਪਾ ਲਾ ਰਹੇ ਆ ਜੀ, ਕੋਈ ਸਾਡੇ ਹਾਂ ਪੱਕੀ ਫੈਸਲਾ ਸਾਨੂੰ ਨਹੀਂ ਦੇ ਰਹੇ।
ਇਹ ਸਾਡੇ ਯੂਨੀਵਰਸਿਟੀ ਦੇ ਜਿਸ ਤਰ੍ਹਾਂ ਤਲਵੰਡੀ ਸਾਬੋ ਦੇ ਅੰਡਰ 13 ਕੈਂਪਸ ਆਉਂਦੇ ਆ ਵੱਖ-ਵੱਖ ਸੈਂਟਰਾਂ ਦੇ ਵਿੱਚ, ਉਹਨਾਂ ਦੇ ਸਾਰੇ ਸੈਂਟਰਾਂ ਦੇ ਵਿੱਚ ਧਰਨਾ ਲੱਗਿਆ ਹੋਇਆ ਜੀ। ਕੁਝ ਸੈਂਟਰ ਦੇ ਬੰਦੇ ਸਾਡੇ ਇੱਥੇ ਆ ਕੇ ਵੀ ਸਾਡੇ ਨਾਲ ਸਾਥ ਦੇ ਰਹੇ ਆ ਜੀ। ਪੰਜਾਬੀ ਯੂਨੀਵਰਸਿਟੀ ਪਟਿਆਲਾ ਮੇਨ ਗੇਟ ਤੇ ਵੀ ਧਰਨਾ ਜਾਰੀ ਹੈ ਜੀ। ਸਾਡੇ ਗੁਰੂ ਕਾਸ਼ੀ ਕੈਂਪਸ ਦੇ ਵਿੱਚ ਵੀ ਧਰਨਾ ਜਾਰੀ ਹੈ। ਇਹ ਧਰਨੇ ਉਦੋਂ ਤੱਕ ਜਾਰੀ ਰਹਿਣਗੇ ਜੀ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਜੀ।
ਤੁਹਾਡੇ ਕੋਲ ਕੋਈ ਆਇਆ ਅਧਿਕਾਰੀ, ਕਿਸੇ ਨਾਲ ਗੱਲਬਾਤ ਕੀ ਤੁਹਾਡੇ ਨਾਲ ਕਿਸੇ ਨੇ?
ਨਹੀਂ ਜੀ, ਸਾਡੇ ਨਾਲ ਕੋਈ ਅਧਿਕਾਰੀ ਆ ਕੇ ਕੋਈ ਰਾਬਤਾ ਕਾਇਮ ਨਹੀਂ ਕੀਤਾ ਜੀ, ਨਾ ਸਾਨੂੰ ਕਿਸੇ ਨੇ ਵਿਸ਼ਵਾਸ ਦਵਾਇਆ ਜੀ।
ਬੋਲਿਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ?
ਮੇਰਾ ਨਾਮ ਖੁਸ਼ਦੀਪ ਸਿੰਘ ਹੈ ਜੀ, ਮੈਂ ਸਟੂਡੈਂਟ ਆਗੂ ਹਾਂ ਆਪਣੇ ਕਾਲਜ ਦਾ, ਗੁਰੂ ਕਾਸ਼ੀ ਕਾਲਜ ਦਾ। ਤੇ ਮੈਂ ਪਿਛਲੇ 4 ਦਿਨਾਂ ਤੋਂ ਦੇਖ ਰਿਹਾ ਵੀ ਆਪਣੇ ਕਾਲਜ ਦੇ ਵਿੱਚ ਸਿਕਿਉਰਟੀ ਗਾਰਡ ਭਾਈਚਾਰੇ ਨੇ ਜਿਹੜਾ ਇਹ ਆਪਣਾ ਮੋਰਚਾ ਲਗਾਇਆ ਹੈ, ਠੀਕ ਹੈ। ਅਸੀਂ ਪਿਛਲੇ 5 ਸਾਲ ਤੋਂ, 4 ਸਾਲਾਂ ਤੋਂ ਇੱਥੇ ਸਟੱਡੀ ਕਰ ਰਹੇ ਹਾਂ ਵਿਦਿਆਰਥੀ, ਤੇ ਅਸੀਂ ਦੇਖਦੇ ਹਾਂ ਕਿ ਇਹ ਜਿਹੜੇ ਕਰਮਚਾਰੀ ਨੇ ਆਪਦੀ ਡਿਊਟੀ ਪੂਰੀ ਇਮਾਨਦਾਰੀ ਨਾਲ ਤੇ ਪੂਰੀ ਮਤਲਬ ਭਾਈਚਾਰੇ ਨਾਲ, ਵਧੀਆ ਸਟੂਡੈਂਟਾਂ ਨਾਲ ਮਿਲ ਵਰਤ ਕੇ ਕਰਦੇ ਆ। ਜਦੋਂ ਵੀ ਕੋਈ ਕਾਲਜ ਦੇ ਵਿੱਚ ਕੋਈ ਵੀ ਮਤਲਬ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਕੋਈ ਵੀ ਪ੍ਰੋਬਲਮ ਆਉਂਦੀ ਹੈ, ਤਾਂ ਇਹਨਾਂ ਦੇ ਉੱਤੇ ਹੀ ਮਤਲਬ ਸਾਰੀ ਗੱਲ ਲਿਆ ਕੇ ਧਰ ਦਿੱਤੀ ਜਾਂਦੀ ਹੈ। ਇੰਨਾ ਇਹ ਮਤਲਬ ਜ਼ਬਰ ਸਹਿਣ ਕਰਨ ਦੇ ਬਾਵਜੂਦ ਵੀ ਜਿਹੜੀਆਂ ਇਹ 11-11 ਹਜ਼ਾਰ, 12-12 ਹਜ਼ਾਰ ਤੇ ਤਨਖਾਹਾਂ ਤੇ ਕੰਮ ਕਰਦੇ ਆ, ਉਹਨਾਂ ਦੇ ਨਾਲ ਆਪਦੇ ਪਰਿਵਾਰ ਨੂੰ ਪਾਲਣਾ ਬਹੁਤ ਜ਼ਿਆਦਾ ਮੁਸ਼ਕਲ ਹੈ। ਤਾਂ ਕਰਕੇ ਅਸੀਂ ਸੋਚਿਆ ਹੈ ਵੀ ਅਸੀਂ ਵਿਦਿਆਰਥੀਆਂ ਵੱਲੋਂ, ਕਿਉਂਕਿ ਜਦੋਂ ਵੀ ਕੋਈ ਵਿਦਿਆਰਥੀ ਜਾਂ ਕੋਈ ਟੀਚਰ ਜਾਂ ਕੋਈ ਵੀ ਇਨਸਾਨ ਜਦੋਂ ਕਿਸੇ ਧਰਨੇ ਦੇ ਵਿੱਚ ਜੁੜਦਾ ਹੈ, ਤਾਂ ਉਹ ਇਹ ਦੇਖਦਾ ਹੈ ਵੀ ਜਿਹੜੇ ਕਰਕੇ ਉਹਨਾਂ ਨੇ ਧਰਨਾ ਲਾਇਆ ਉਹ ਜਾਇਜ਼ ਹੈ ਜਾਂ ਨਜਾਇਜ਼ ਹੈ। ਤਾਂ ਅਸੀਂ ਦੇਖਿਆ ਵੀ ਜਿਹੜਾ ਇਹਨਾਂ ਨੇ ਧਰਨਾ ਲਾਇਆ, ਇਹ ਕਹਿੰਦੇ ਵੀ ਸਾਡੀਆਂ ਜਿਹੜੀਆਂ ਤਨਖਾਹਾਂ ਹੈ ਉਹ ਘੱਟ ਨੇ, ਜਾਂ ਜਿਹੜੇ ਇਹਨਾਂ ਦੇ ਮੁੱਦੇ ਹੈ, ਅਸੀਂ ਉਹਨਾਂ ਬਾਰੇ ਪੜਤਾਲ ਕੀਤੀ। ਸਾਨੂੰ ਲੱਗਿਆ ਵਿਦਿਆਰਥੀਆਂ ਨੂੰ ਵੀ ਜਿਹੜੇ ਇਹਨਾਂ ਨੇ ਜਿਹੜੇ ਮੰਗਾਂ ਕਰਕੇ ਇਹਨਾਂ ਨੇ ਧਰਨਾ ਲਾਇਆ ਉਹ ਜਾਇਜ਼ ਹੈ। ਤਾਂ ਕਰਕੇ ਅਸੀਂ ਇਹਨਾਂ ਦੇ ਨਾਲ ਜੁੜੇ ਹਾਂ, ਕਿਉਂਕਿ ਆਪਾਂ ਵੀ ਜਾਣਦੇ ਹਾਂ, ਤੁਸੀਂ ਵੀ ਜਾਣਦੇ ਹੋ ਤੇ ਸਾਰਾ ਸਮਾਜ ਜਾਣਦਾ ਹੈ ਕਿ 11,000, 12,000 ਦੇ ਨਾਲ ਆਪਣਾ ਪਰਿਵਾਰ ਪਾਲਣਾ ਬਹੁਤ ਮੁਸ਼ਕਲ ਹੈ। ਸੋ ਤਾਂ ਕਰਕੇ ਅਸੀਂ ਵਿਦਿਆਰਥੀਆਂ ਵੱਲੋਂ ਪਹਿਲੇ ਦਿਨ ਤੋਂ ਲੈ ਕੇ ਅੱਜ ਪੰਜਵਾਂ ਦਿਨ ਹੈ, ਅਸੀਂ ਹੁਣ ਤੱਕ ਇਹਨਾਂ ਦੇ ਨਾਲ ਹਾਂ। ਤੇ ਜਦੋਂ ਤੱਕ ਇਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਜਿੰਨਾ ਤੱਕ ਇਹਨਾਂ ਦਾ ਮਸਲਾ ਹੱਲ ਨਹੀਂ ਹੋ ਸਕਦਾ, ਵਿਦਿਆਰਥੀਆਂ ਵੱਲੋਂ ਇਹਨਾਂ ਦਾ ਸਹਿਯੋਗ ਪੂਰਾ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ, ਕੀ ਨਾਮ ਤੁਹਾਡਾ?
ਰੂਪ ਰਾਣੀ ਸਰ।
ਕੀ ਕਹਿਣਾ ਚਾਹੋਗੇ ਰੂਪ ਰਾਣੀ, ਕਿੰਨੀ ਕੁ ਮੁਸ਼ਕਿਲ ਆ ਰਹੀ ਹੈ ਤੁਹਾਨੂੰ ਜਿਹੜੀ ਧਰਨਾ ਲਾਇਆ?
ਸਾਨੂੰ ਸਰ ਬਹੁਤ ਦਿੱਕਤਾਂ ਆ ਰਹੀਆਂ ਜੀ, ਵੀ ਉਹ ਸਾਨੂੰ ਦੇ ਰਹੇ ਆ 11,000 ਰੁਪਏ। 11,000 ਨਾਲ ਸਾਡੇ ਬੱਚਿਆਂ ਦਾ ਨਹੀਂ ਪਾਲਣ ਪੋਸ਼ਣ ਹੋ ਰਿਹਾ। ਅਸੀਂ ਸਾਰੇ ਦੂਰੋਂ ਨੇੜਿਓਂ ਚੱਲ ਕੇ ਆਉਂਦੇ ਆ ਸਰ, ਸਾਰੇ ਅਸੀਂ ਬਾਹਰੋਂ ਆਉਣ ਵਾਲੇ ਹੈਗੇ ਜੀ, ਤੇ 11,000 ਨਾਲ ਸਾਨੂੰ ਕੀ, 11,000 ਨਾਲ ਸਾਡੇ ਘਰ ਨਹੀਂ ਪੂਰੇ ਹੋ ਰਹੇ ਜੀ। ਕਿਸ ਚੀਜ਼ ਦੀ ਜ਼ਰੂਰਤ ਨਹੀਂ ਹੈਗੀ ਸਾਨੂੰ ਜੀ। ਤੇ ਅਸੀਂ ਤਾਂ ਇਹੀ ਚਾਹੁੰਦੇ ਆ ਵੀ ਸਾਡਾ ਧਰਨਾ ਓਨਾ ਚਿਰ ਲੱਗਾ ਰਹੂਗਾ ਅਣਮਿੱਥੇ ਸਮੇਂ ਲਈ, ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ। ਅਸੀਂ ਕਹਿੰਦੇ ਆ ਵੀ ਜਿਹੜੇ ਸਾਡੇ ਡੇਲੀ ਵੇਜ ਭਰਾ ਹੈਗੇ, ਉਹਨਾਂ ਨੂੰ ਵੀ ਸਾਡੇ ਨਾਲ ਅਗਲੇ ਚੈਨਲ ਤੇ ਪ੍ਰਮੋਟ ਕੀਤਾ ਜਾਵੇ। ਸਾਡਾ ਇੰਨਾ ਕਹਿੰਦੇ ਹੋਏ ਬਹੁਤ ਬਹੁਤ ਧੰਨਵਾਦ।